सुनाम विधानसभा क्षेत्र के नमोल गांव में बीती रात चोरों ने एक घर से लगभग 1 करोड़ रुपए का सोना और 2 लाख रुपए 35 हजार रुपए की नकदी चुरा ली। जब चोरी की घटना हुई, उस समय परिवार एसी चलाकर एक कमरे में सो रहा था। चोर घर की पिछली दीवार फांदकर घर के अंदर बाथरूम में घुस गया। घर के स्टोर और दो बेडरूम में लगभग पांच अलमारियां, दो संदूक और लाकर तोड़कर चोरी की गई। आओ देखते हैं पूरी रिपोर्ट।
ਬਾਈ ਜੀ, ਕੀ ਨਾਮ ਹੈ ਆਪਣਾ?
ਰਮਨਦੀਪ ਸਿੰਘ।
ਤੁਸੀਂ ਜਿਹੜੇ ਘਰ ਚੋਰੀ ਹੋਈ ਹੈ, ਉਹਦੇ ਬਾਰੇ ਕੀ ਕੀ ਜਾਣਕਾਰੀ ਹੈ ਤੁਹਾਨੂੰ, ਤੁਸੀਂ ਦੱਸੋਗੇ ਥੋੜਾ?
ਇਹ ਮੇਰੇ ਚਾਚਾ ਜੀ ਲੱਗਦੇ ਨੇ, ਭੋਲਾ ਸਿੰਘ ਨੰਬਰਦਾਰ, ਤੇ ਇਹਨਾਂ ਨੂੰ ਰਾਤੀ ਕਹਿੰਦੇ ਵੀ ਚੋਰੀ ਹੋ ਗਈ, ਸਾਨੂੰ ਸਵੇਰੇ ਪਤਾ ਲੱਗਿਆ। ਤੇ ਫਿਰ ਇੱਥੇ ਸਾਰੇ ਜਣੇ, ਜਿੰਨੇ ਪਿੰਡ ਦੇ ਲੋਕ ਨੇ, ਪੁਲਿਸ ਪ੍ਰਸ਼ਾਸਨ ਸਭ ਇੱਥੇ ਆਇਆ ਤੇ ਉਹਦੀ ਇਨਕੁਆਇਰੀ ਚੱਲ ਰਹੀ ਹੈ।
ਕਿਵੇਂ ਚੋਰੀ ਹੋਈ ਹੈ? ਚੋਰ ਕਿੱਥੋਂ ਦੀ ਐਂਟਰ ਹੋਏ ਨੇ, ਕੁਝ ਪਤਾ ਲੱਗਿਆ ਹੈਗਾ?
ਚੋਰ ਇੱਥੋਂ ਦੀ ਨਵੀਂ ਜਿਹੜਾ ਮਕਾਨ ਬਣ ਰਿਹਾ ਹੈ, ਇਹਦੇ ਨਾਲ ਪੁਰਾਣਾ ਅਟੈਚ ਆ, ਇਹਦੇ ਉੱਪਰ ਛੱਤ ਉੱਪਰ ਦੀ ਚੜ੍ਹ ਕੇ ਅੰਦਰ ਦੀ ਪੌੜੀ ਉਤਰ ਗਏ ਨੇ।
ਤਾਂ ਕਿੰਨਾ ਕੀ ਕੁਝ ਚੋਰੀ ਹੋਇਆ, ਕਿੰਨੀਆਂ ਅਲਮਾਰੀਆਂ 'ਚ ਹੋਇਆ?
ਜਾਣੀ 90-92 ਤੋਲੇ ਸੋਨੇ ਦੇ ਨੇ ਤੇ ਦੋ ਦੋ ਪੇਟੀਆਂ, ਤਿੰਨ ਅਲਮਾਰੀਆਂ ਸੀ ਇਹਨਾਂ ਦੀ, ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਫਰੋਲਾ ਫਰਾਲੀ ਕਰੀ ਆ ਤੇ ਸੋਨਾ ਲੈ ਗਏ। ਕੁਛ ਨਗਦ ਪੇਮੈਂਟ ਵੀ ਸੀ, 2,35,000 ਰੁਪਏ ਮੰਗੂ ਸਾਰਾ ਵਿੱਚ ਹੀ ਪਰਿਵਾਰ ਦਾ ਸੀ ਜਿਹੜੇ।
ਠੀਕ ਹੈ। ਤਾਂ ਹੁਣ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਨੇਗੇ? ਜਦੋਂ ਚੋਰੀ ਹੋਈ ਸੀ ਤਾਂ ਉਦੋਂ ਕੌਣ ਸੀ?
ਇੱਥੇ ਆਪ ਹੀ ਸੀ ਚਾਚਾ ਜੀ ਤੇ ਸਾਡੀ ਚਾਚੀ ਜੀ ਤੇ ਇੱਕ ਇਹਨਾਂ ਦੀ ਨੂੰਹ ਰਾਣੀ ਰਹਿੰਦੇ ਨੇ ਇੱਥੇ। ਬਾਕੀ ਪਰਿਵਾਰ ਇਹਨਾਂ ਦਾ ਸਾਰਾ ਬਾਹਰ ਗਿਆ ਹੋਇਆ ਜੀ।
ਠੀਕ ਹੈ। ਤਾਂ ਕਿੰਨੇ ਬੇਟੇ ਬੇਟੀਆਂ ਦਾ ਕੀ, ਉਹਨਾਂ ਦੇ ਗਹਿਣੇ ਵਗੈਰਾ ਸਾਰਾ ਉਹਨਾਂ ਦੀ ਸਮਾਨ ਸੀ ਇਹ ਵਿਆਹ ਦਾ?
ਦੋਏ ਬੇਟਿਆਂ ਦਾ ਸੀ ਤੇ ਕਜ਼ਨ ਸਿਸਟਰ ਦਾ ਸੀ, ਉਹ ਵੀ ਇੱਥੇ ਜਾਣੀ ਦੇ ਫੜਾ ਕੇ ਗਏ ਹੋਏ ਸੀ, ਉਹ ਵੀ ਬਾਹਰ ਨੇ। ਤੇ ਕੁਛ ਆਪਦਾ ਇਹਨਾਂ ਦਾ ਚਾਚਾ ਜੀ ਹੋਰਾਂ ਦਾ ਸੀ ਜਿਹੜਾ ਜੋ।
ਠੀਕ ਹੈ। ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਬਸ ਵੀ ਇਹ ਜਿਹੜੀ ਚੋਰੀ ਆ, ਇਹ ਵਾਪਸ ਹੋਣੀ ਕਰਵਾਉਣੀ ਚਾਹੀਦੀ ਹੈ ਪੁਲਿਸ ਵਾਲਿਆਂ ਨੂੰ, ਤੇ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਤੇ ਅੱਗੇ ਨੱਥ ਪਾਉਣੀ ਚਾਹੀਦੀ ਹੈ, ਜਿਹੜੇ ਹੋਰ ਪਿੰਡਾਂ ਦੇ ਵਿੱਚ ਵੀ ਚੋਰੀਆਂ ਹੁੰਦੀਆਂ ਨੇ।
ਕਿੰਨੀਆਂ ਕੁ ਚੋਰੀਆਂ ਵੱਧ ਰਹੀਆਂ ਨੇ ਹੁਣ ਪਿੰਡਾਂ ਦੇ ਵਿੱਚ?
ਤਕਰੀਬਨ ਰੋਜ਼ ਹੀ ਸੁਣਦੇ ਆ ਵੀ ਕਿਤੇ ਪਿੰਡੀ 'ਚ ਹੋ ਗਈ, ਕਿਤੇ ਕਿਸੇ ਪਿੰਡ ਹੋ ਗਈ। ਚੋਰੀਆਂ ਦਾ ਹਲਚਲ ਬਹੁਤ ਚੱਲ ਰਿਹਾ।
ਸਰ, ਜਿਹੜੀ ਰਾਤ ਨਮੋਲ ਪਿੰਡ ਦੇ ਵਿੱਚ ਘਟਨਾ ਹੋਈ ਹੈ, ਉਸ ਨੂੰ ਲੈ ਕੇ ਮੌਜੂਦਾ ਕਿਸ ਤਰ੍ਹਾਂ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ?
ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਨਮੋਲ ਪਿੰਡ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਰਿਗਾਰਡਿੰਗ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ, ਜਿਵੇਂ ਸੀਸੀਟੀਵੀ ਫੁਟੇਜ ਹੋ ਗਈ ਤੇ ਫਿੰਗਰਪ੍ਰਿੰਟ ਦੀ ਬਿਊਰੋ ਦੀ ਅਸੀਂ ਹੈਲਪ ਲੈ ਰਹੇ ਹਾਂ ਬਾਕੀ ਜਾਂਚ ਜਾਰੀ ਹੈ, ਜਿਵੇਂ ਵੀ ਕੁਝ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਮੌਕੇ ਤੇ ਆ ਕੇ ਕਿੰਨਾ ਕੁ ਕੁਝ ਪਤਾ ਲੱਗਿਆ ਜਿਹੜਾ ਪਰਿਵਾਰ ਦਾ ਸੋਨਾ ਚੋਰੀ ਹੋਇਆ ਦੱਸਿਆ ਜਾ ਰਿਹਾ, ਨਗਦੀ ਚੋਰੀ ਹੋਈ ਹੈ, ਕੀ ਕੁਝ ਚੋਰੀ ਹੋਇਆ ਹੁਣ ਤੱਕ?
ਉਹ ਹਲੇ ਜਾਂਚ ਦਾ ਵਿਸ਼ਾ ਹੈ, ਜਿਵੇਂ ਵੀ ਸਾਡੇ ਕੋਲੇ ਗੱਲਬਾਤ ਆਊਗੀ ਸਾਹਮਣੇ ਉਹ ਤੁਹਾਨੂੰ ਦੱਸ ਦਾਂਗੇ।
ਪਰਿਵਾਰ ਵਾਲਿਆਂ ਦੇ। ਬਾਈ ਜੀ, ਕੀ ਨਾਮ ਹੈ ਆਪਣਾ?
ਬਾਬੂ ਸਿੰਘ ਸਰਪੰਚ।
ਸਰਪੰਚ ਸਾਹਿਬ, ਕੀ ਜਿਹੜੀ ਘਟਨਾ ਹੋਈ ਹੈਗੀ ਨਮੋਲ ਪਿੰਡ ਦੇ ਵਿੱਚ?
ਪਿੰਡ ਨਮੋਲ 'ਚ ਜੀ ਇਹ ਇੱਕ ਚੋਰੀ ਹੋਈ ਹੈ, ਮੇਰੇ ਆਸ ਗੁਆਂਢ 'ਚ ਹੀ ਹੈ ਤੇ ਰਾਤ ਵੱਡੀ ਘਟਨਾ ਹੋਈ ਹੈ ਇਹ ਜਣੇ ਤੇ ਪ੍ਰਸ਼ਾਸਨ ਨੂੰ ਵੀ ਮੈਂ ਫੋਨ ਕਰਿਆ 3 ਕੁ ਵਜੇ, ਸਾਨੂੰ ਦੱਸਿਆ 2:45 ਵਜੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ ਤੇ 2:45 ਵਜੇ ਮੈਂ ਲਗਭਗ ਉਰੇ ਆ ਗਿਆ ਸੀ ਤੇ ਜਦੋਂ ਮੈਂ ਆ ਕੇ ਦੇਖਿਆ ਖੜਿਆ ਖੜਿਆ ਹੋਇਆ ਕਰਿਆ ਪਿਆ ਸੀਗਾ, ਅਲਮਾਰੀਆਂ ਲਮੂਰੀਆਂ ਦੇ ਜਿੰਦੇ ਜਿੰਦੇ ਲੋਕ ਲੂਕ ਤੋੜੇ ਪਏ ਤੇ ਉਦੋਂ ਬਾਅਦ ਮੈਂ SHO ਸਾਹਿਬ ਨਾਲ ਗੱਲ ਕਰੀ, ਇਹ ਕਹਿੰਦਾ ਜੀ ਅਸੀਂ ਆ ਰਹੇ ਹਾਂ ਵੀ ਤੁਸੀਂ ਇਹਦੇ ਵਿੱਚ ਹੱਥ ਹੁੱਥ ਨਾ ਲਾਇਓ, ਅਸੀਂ ਫਿੰਗਰਪ੍ਰਿੰਟ ਲਵਾਂਗੇ ਆ ਕੇ। ਤੇ ਇੰਨੇ ਇਹ ਆ ਗਏ ਤੇ ਆ ਕੇ ਇਹਨਾਂ ਨੇ ਚੈੱਕ ਚੁੱਕ ਕਰਿਆ ਹੁਣ ਤੇ ਜਿਵੇਂ ਕੈਮਰੇ ਨੇ ਉਹਨਾਂ ਦੀ ਮਦਦ ਨਾਲ ਹੋਰ ਕੋਈ ਸੁਰਾਗ ਮਿਲਦਾ ਉਹ ਲੱਭ ਰਹੇ ਨੇ। ਤੜਕੇ ਦੀ ਪ੍ਰਸ਼ਾਸਨ ਜਨੇ ਇਸ ਕੰਮ 'ਚ ਲੱਗਿਆ ਹੋਏਗਾ।
ਕਿੰਨੇ ਗਹਿਣੇ ਨੇ ਜਿਹੜੇ ਚੋਰੀ ਹੋਏ ਨੇ ਜਿਵੇਂ ਪਰਿਵਾਰ ਦੱਸ ਰਿਹਾ ਹੈਗਾ?
ਉਹ ਜੀ ਮਤਲਬ 92 ਤੋਲੇ ਕਹਿੰਦੇ ਨੇ ਜੀ ਲਗਭਗ, ਕੁਛ ਨਗਦੀ ਰੁਪਈਏ ਤੇ ਲਿਆਂਦੇ ਹੋਏ, ਘਰੇ ਕੰਮ ਚੱਲਦਾ ਸੀ ਇਹਨਾਂ ਦਾ ਮਿਸਤਰੀ ਦਾ।
ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ, ਕੋਈ ਬੇਟਾ ਕੋਈ?
ਪਰਿਵਾਰ 'ਚ ਜੀ ਇਹ ਦੋਨੇ ਜੀ ਆਮ ਭੋਲਾ ਸਿੰਘ, ਚੂੜ ਸਿੰਘ ਕਹਿ ਦਿੰਦੇ ਆ, ਨਾਮ ਤਾਂ ਚੂੜ ਸਿੰਘ ਕਾਗਜ਼ਾਂ 'ਚ, ਤੇ ਇਹ ਦੋਨੇ ਜੀ ਇਹ ਤੇ ਗਏ ਜੀ ਤੇ ਇੱਕ ਇਹਨਾਂ ਦੀ ਪੋਤੀ ਹੈ 6-7 ਕੁ ਸਾਲ ਦੀ ਤੇ ਇੱਕ ਇਹਨਾਂ ਦੀ ਨੂੰਹ ਹੈ ਜੀ।
ਠੀਕ ਹੈ।
ਮੁੰਡੇ ਤਾਂ ਦੋਨੇ ਬਾਊਂਡਰੀ 'ਚ ਬਾਹਰ ਨੇ ਜੀ, ਮੁੰਡੇ ਤਾਂ ਕੋਈ ਹੈ ਨਹੀਂ ਸੀ, ਦੋਨੇ ਬੇਟੇ ਨੇ ਤੇ ਬਾਹਰ ਨੇ। ਇਹ ਚਾਰੇ ਜੀ ਤੇ ਜੀ ਇੱਕ ਇੱਕ ਕਮਰੇ 'ਚ ਪਏ ਸੀਗੇ ਰਾਤ ਤੇ ਜਿਹੜੇ ਦੂਜੇ ਕਮਰਿਆਂ 'ਚੋਂ ਇਹ ਚੋਰੀ ਹੋਈ ਆ ਉਹ ਵਿਹਲੇ ਤੇ ਦੋਨੇ।
ਠੀਕ ਹੈ।
ਇਸ ਚੀਜ਼ ਦੀ ਅਸੀਂ ਨੇ ਆ ਕੇ ਉਹ ਕਰੀ ਹੈਗੀ ਤੇ ਬਾਕੀ ਹੁਣ ਪੁਲਿਸ ਆਪਦੀ ਜਾਂਚ ਪੜਤਾਲ ਤੇ ਲੱਗੀ ਹੋਈ ਹੈ ਵੀ ਕੀ ਸੁਰਾਗ ਲੱਭਦਾ ਇਹਨਾਂ ਨੂੰ।
ਠੀਕ ਹੈ।
ਹਾਂਜੀ।